ਦੋਵਾਂ ਦੋਵੇਂ ਜਾਣੇ ਨੇ। ਆਹ ਵੇਖੋ, ਪੁਲਿਸ ਉਹਦਾ ਪੱਬਾਂ 'ਚ ਫੜਦੀ ਆ ਹੁੱਕੇ ਤੇ ਇੱਥੇ ਸ਼ਰੇਆਮ ਵਿਕੰਦੇ ਨੇ।
ਦੱਸੋ ਜੀ।
ਇਹਨਾਂ ਨੇ ਵੀ ਰੱਖੇ ਹੋਏ ਨੇ, ਇਹਨਾਂ ਦੇ ਤੇ ਹੈਗੇ ਨੇ, ਇਹਨਾਂ ਨੇ ਵੀ ਰੱਖੇ ਨੇ, ਇਹਨਾਂ ਨੇ ਵੀ ਰੱਖੇ ਨੇ। ਤੇ ਆਹ ਵੇਖੋ, ਪ੍ਰੋਪਰ ਸਜਾਇਆ ਹੋਇਆ ਵਾ, ਫਲੇਵਰ ਤੰਬਾਕੂ ਤੱਕ ਮਿਲਣ ਦੇ ਇੱਥੇ। ਇੱਕ ਬੰਨੇ ਆਹ ਵੇਖੋ ਮਹਾਰਾਜ ਦੇ ਸਰੂਪ, ਕੀ ਉਹ ਸਾਜ ਉਹਨਾਂ ਦੀ ਸ਼ੋਭਾ ਵਧਣ ਹੈ?
ਇੱਧਰ ਆ ਯਾਰ, ਯਾਰ ਵਧੀਆ।
ਇੱਥੇ ਲਿਖਿਆ ਹੁੰਦਾ ਜ਼ੀਰੋ ਨਿਕੋਟੀਨ ਜ਼ੀਰੋ ਅੱਠ।
ਸਿਗਰਟ ਤੇ ਵੀ ਬੰਦੀ, ਫਿਰ ਸਿਗਰਟ ਵੀ ਸਹੀ ਆ।
ਸਿਗਰਟ ਸਿਗਰਟ ਬੈਨ ਹੈ।
ਤੇ ਇਹ ਬੈਨ ਹੈ।
ਭਾਜੀ ਨਹੀਂ ਨਾ, ਮੈਂ ਤੁਹਾਨੂੰ
ਉਹ ਭਾਈ, ਮੈਨੂੰ ਤੁਹਾਡੇ ਕੰਮ ਨਾਲ ਨਹੀਂ ਆਬਜੈਕਸ਼ਨ, ਮੈਨੂੰ ਹੈਗਾ ਮੰਦਰ 'ਚ ਨਹੀਂ ਵਿਕਣਾ।
ਨਹੀਂ ਵੇਚਦਾ।
ਮੰਦਰ 'ਚ ਨਹੀਂ ਵਿਕਣਾ। ਆਹ ਤੁਸੀਂ ਕਹਿ ਰਹੇ ਹਰਬਲ ਆ, ਹਰਬਲ ਕਹਿ ਕੇ ਆ ਲੋ।
ਹਰਬਲ ਹੈ, ਹਲੋ ਭਾਜੀ, ਹਰਬਲ ਹੈ।
ਉਹ ਇੱਕ ਮਿੰਟ ਭਾਈ, ਆ ਲੋ, ਆ ਹਰਬਲ ਕਹਿੰਦੇ ਜਿੰਨਾਂ ਨੂੰ।
ਭਾਜੀ, ਇਹ ਇੱਧਰ ਵੇਖੋ, ਹਰਬਲ ਹੈਗਾ।
ਆਹ ਵੇਖੋ। ਉੱਪਰ ਵਾਰਨਿੰਗ ਦਿੱਤੀ ਹੋਈ ਆ।
ਇਹ ਹਰਬਲ ਹੈ ਭਾਜੀ।
ਭਾਈ, ਤੁਸੀਂ ਹਰਬਲ ਦੇ ਨਾਲ ਗੁਟਕਾ ਤੇ ਆ ਕੀ ਦਾ?
ਇਹ ਹਰਬਲ ਹੈ। ਭਾਈ, ਫਲੇਵਰ ਹੈਗਾ ਉਹ।
ਫੇਰ ਫਲੇਵਰ ਤੰਬਾਕੂ ਨਹੀਂ ਹੁੰਦਾ ਭਾਈ।
ਫਲੇਵਰ ਮੈਂ
ਮੈਂ ਕਿ ਸੋਸ਼ਲ ਵਰਕਰ ਆ, ਵੇਖੋ, ਮੈਨੂੰ ਕਿਸੇ ਦੇ ਕੰਮ ਨਾਲ ਕੋਈ ਪ੍ਰੋਬਲਮ ਨਹੀਂ, ਠੀਕ ਆ? ਦੇਖੋ, ਰੱਬ ਦਾ ਘਰ ਹੈਗਾ, ਤੁਸੀਂ ਵੀ ਇੱਥੇ ਦੁਕਾਨ ਲਿੱਤੀ ਆ, ਆਸਥਾ ਵਾ ਤੁਹਾਡੀ ਰੱਬ ਨਾਲ ਜੁੜੀ ਹੋਈ। ਮੈਨੂੰ ਦੱਸੋ ਆ ਕਿੰਨਾ ਕੁ ਸਹੀ ਕੰਮ ਆ ਰੱਬ ਦੇ ਘਰ 'ਚ?
ਭਾਜੀ, ਆਪਾਂ ਪਿਆ ਨਹੀਂ, ਆਪਾਂ ਸ਼ੀਸ਼ਾ ਗਿਫਟ ਗਿਫਟ ਤੌਰ ਤੇ ਵੇਚ ਰਹੇ।
ਮੇਰੀ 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 ਕਿਹਦੇ?
ਦਰਗਾਹ ਦੇ ਤੌਰ ਤੇ। ਆਪਾਂ ਦਰਗਾਹ ਦੇ ਤੌਰ ਤੇ ਵੇਚ ਰਹੇ।
ਕਿਹੜੀ ਦਰਗਾਹ ਤੇ? ਫਿਰ ਭਾਈ ਦਰਗਾਹ ਤੇ ਬਾਹਰ ਲਾਓ ਨਾ, ਮੰਦਰ ਦੇ ਬਾਹਰ ਭਾਈ।
ਭਾਜੀ, ਹੁਣ ਮੇਰੀ ਰੋਟੀ ਹੈ। ਬਈ ਮੇਰੀ ਰੋਟੀ ਹੈ, ਰੋਟੀ ਥੋੜਾ ਕਰਦਾ।
ਭਾਜੀ ਰੋਟੀ ਭਾਈ, ਫਿਰ ਤੁਸੀਂ ਨਸ਼ਾ ਵੇਚਣ ਦੇ ਤੰਬਾਕੂ ਉਹ ਵੇਖੋ, ਗੁਟਕੇ ਤੁਸੀਂ ਰੱਖਿਆ, ਉਹ ਰੱਖਿਆ ਹੋਇਆ ਤੁਸੀਂ ਫਲੇਵਰ ਤੱਕ ਉਹ ਤੰਬਾਕੂ ਦੇ।
ਮੰਦਰ ਨੂੰ- ਮੰਦਰ ਨੂੰ ਦੁਕਾਨ ਦੇ
ਦੱਸੋ।
ਭਾਜੀ, ਮੇਰੀ ਮੇਰੀ ਜੀਐਸਟੀ ਵਾਲੀ ਚੀਜ਼, ਮੈਂ ਮੇਰੇ ਸਰਕਾਰ ਨੂੰ ਟੈਕਸ ਦੇਣਾ, ਸਾਰਾ ਕੁਝ ਦੇਣਾ, ਮੈਂ ਉਹ ਕਿਵੇਂ
ਤਾਂ ਫਿਰ ਤੁਸੀਂ ਪੁ- ਪੁਲਿਸ ਪ੍ਰਸ਼ਾਸਨ ਕਿਉਂ ਕਹਿੰਦਾ ਜੀ ਹੁੱਕੇ ਬੈਨ? ਫਿਰ ਪੱਬਾਂ 'ਚ ਅੱਛਾ।
ਭਾਜੀ ਪਿਆਣਾ ਪੈਣਾ ਹੈ। ਭਾਜੀ, ਪਿਆਣਾ ਪੈਣ ਮੇਰੇ ਕੋਲ ਜੀਐਸਟੀ ਦਾ।
ਲੈ, ਉਹ ਪਿਆਣਾ ਬੈਨ ਆ ਤੇ ਫਿਰ ਵਿਕਣਾ ਬੈਨ ਨਹੀਂਗਾ।
ਮੈਂ ਤੁਹਾਨੂੰ
ਉਹ ਭਾਜੀ, ਆਹ ਥੋੜਾ ਤੁਸੀਂ ਚੀਜ਼ ਜੀਐਸਟੀ ਤੇ ਲੈਂਦੀ ਤੋਂ ਮੇਰੇ ਨਾਲ ਲਾਏ, ਹੋਰ ਕਿਉਂ ਨਾ ਕਰੋ, ਦਰਗਾਹ ਤੇ ਚੜ੍ਹਦੋ, ਦਰਗਾਹ ਦੇ ਬਾਹਰ ਲਾ ਲਓ। ਆਪਾਂ ਨੂੰ ਕਿਸੇ ਧਰਮ ਨਾਲ objection ਨਹੀਂ।
ਭਾਜੀ, ਮੰਦਰ ਮੈਨੂੰ ਦੁਕਾਨ ਮੰਦਰ ਮੈਨੂੰ ਦੁਕਾਨ ਕਿਤੇ ਹੋਰ ਦੇ ਦੇ।
ਮੰਦਰ ਨੇ ਤੁਹਾਨੂੰ ਕਿਹਾ ਹੁੱਕੇ ਵੇਚਣ ਲਈ ਦੁਕਾਨ ਲੈ ਲਾ?
ਭਾਜੀ, ਮੈਨੂੰ ਫਿਰ ਮੈਂ ਆਪਣੀ ਕਮਾਈ ਤੇ ਰੋਟੀ ਤੇ
ਮੰਦਰ ਨੇ ਕਿਹਾ ਤੁਹਾਨੂੰ ਹੁੱਕੇ ਵੇਚ?
ਭਾਜੀ, ਮੈਂ ਰੋਟੀ ਤੇ ਖਾਣੀ
ਤੇ ਰੋਟੀ ਖਾਣੀ ਨਸ਼ਾ ਵੇਚ ਕੇ ਯਾਰ ਲੋਕਾਂ ਨੂੰ ਕੀ ਦਿਖਾਉਂਦੇ ਤੂੰ?
ਕੀ ਨਸ਼ਾ ਵੇਚਣਾ?
ਲੋਕੀ ਪੋਸ਼ਾਕਾਂ ਲੈਣ ਆਉਣ ਧਰਮ ਦੀਆਂ, ਨਵਰਾਤਰੇ ਸ਼ੁਰੂ ਨੇ, ਲੋਕਾਂ ਨੇ ਆਉਣਾ ਉੱਥੇ, ਕੀ ਵੇਖਣਗੇ?
ਮੈਂ ਭਾਜੀ
ਸਾਡੇ ਮੰਦਰਾਂ 'ਚ ਨਸ਼ਾ ਵਿਕਣ ਦਿਆ।
ਭਾਈ, ਮੈਂ ਨਸ਼ਾ ਵੇਚਣ ਨਹੀਂ ਡਿਆ।
ਆ ਨਸ਼ਾ ਹੀ ਆ, ਹੋਰ ਇਹਦਾ ਕੀ ਹੁੰਦਾ?
ਭਾਜੀ, ਨਸ਼ਾ ਨਹੀਂ ਵੇਚਣ ਡਿਆ ਮੈਂ।
ਭਾਈ, ਇਹਨਾਂ ਕੀ ਹੁੰਦਾ? ਤੁਸੀਂ ਦੱਸ ਦਿਓ ਯਾਰ। ਸਾਡੀ ਦਰਗਾਹ ਵੱਲ ਚੜਦਾ, ਦਰਗਾਹ ਦੇ ਬਾਹਰ।
ਮੈਂ ਮਾਲਕੋ ਬੰਦ ਹੀ ਕਰ ਦੇਣਾ ਕੁਛ। ਹੋਰ ਦੱਸੋ ਭਾਈ।
ਸਾਨੂੰ ਭਾਈ ਤੁਹਾਡੇ ਨਾਲ ਵੇਖੋ, ਅਸੀਂ ਤੁਹਾਡੇ ਕੋਈ ਦੋਖੀ ਨਹੀਂ ਅਸੀਂ ਸਿਰਫ ਇਹ
ਮੈਂ ਭਾਈ ਕੋਈ ਚੱਕਰ ਨਹੀਂ, ਮੈਂ ਬੰਦ ਕਰ ਦਿੰਦਾ।
ਆਓ ਯਾਰ, ਕੀ ਕਰਦੇ ਪਏ?
ਦੋਖੀ ਆ, ਤੁਸੀਂ ਹੋਰ ਦੁਕਾਨ ਵੇਚੋ, ਮਹਾਰਾਜ ਤੁਹਾਨੂੰ ਬਰਕਤਾਂ ਪਾਵੇ।
ਭਾਜੀ ਯਾਰ, ਮੈਂ ਰੋਟੀ ਤੇ ਖਾਣੀ ਨਾ।
ਉਹ ਭਾਈ, ਇਹ ਚੀਜ਼ਾਂ ਦਿਖਾਓ ਬਸ, ਇਹ ਕੀ ਕਾਹਦੇ ਚ ਪੈਂਦੇ ਆ?
ਓਕੇ ਜੀ।
ਹਾਂ, ਤੇ ਫੇਰ ਵੇਚ ਉਹ ਭਾਜੀ, ਇਹ ਤਾਂ ਉਹੀਓ ਗੱਲ ਹੋ ਗਈ, ਪੀਣੀ ਸਿਗਰਟ, ਇਹਦੇ ਚ ਤੰਬਾਕੂ ਘੱਟ ਹੈ ਤੇ ਉੱਤੇ ਤੰਬਾਕੂ ਜ਼ਿਆਦਾ।
ਜ਼ੀਰੋ ਨਿਕੋਟੀਨ ਆ।
ਆਹ ਭਾਈ ਵੇਖੋ, ਮੈਂ ਤੁਹਾਨੂੰ ਗਲਤ ਨਹੀਂ ਕਰਨ ਆਇਆ ਜਾਂ ਮੈਂ ਤੁਹਾਡੇ ਨਾਲ ਕੋਈ ਲੜਾਈ ਲੜਨ ਨਹੀਂ, ਮੈਂ ਇੱਕ ਸਿਰਫ ਤੁਹਾਨੂੰ ਕਹਿਣ ਆਇਆ ਕਿ ਤੁਸੀਂ ਆਪ ਸ਼ਰਮ ਕਰੋ, ਤੁਸੀਂ ਵੀ ਰੱਬ ਨੂੰ ਮੰਨਦੇ ਹੋ, ਮੰਨਣਾ ਬੰਦ ਕਰ ਦਿਓ। ਤੁਹਾਨੂੰ ਤੁਹਾਡੀ ਮੇਰੇ ਤੋਂ ਬਹੁਤ ਰਿਸਪੈਕਟਡ ਆ, ਤੁਸੀਂ ਮੇਰੇ ਤੋਂ ਉਮਰ 'ਚ ਵੀ ਵੱਡੇ ਜੇ, ਲੇਕਿਨ ਤੁਹਾਨੂੰ ਆਪ ਨੂੰ ਸ਼ਰਮ ਆਣੀ ਚਾਹੀਦੀ। ਜੇ ਮੈਨੂੰ ਕਿਸੇ ਨੇ ਦੱਸਿਆ ਤੇ ਤੁਹਾਨੂੰ ਨਹੀਂ ਪਤਾ ਲੱਗਣ ਦਾ ਕਿ ਅਸੀਂ ਕੀ ਕਰਨ ਦੇ ਆ। ਗੁਟਕਾ ਪ੍ਰਮੋਟ ਕਰਨ ਦੇ ਹੋ ਤੁਸੀਂ।
ਦੱਸੋ ਨਾ, ਤੁਹਾਨੂੰ ਅ- ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ, ਸਹੀ ਹੈ ਕੰਮ?
ਭਾਈ, ਦੋ ਮਿੰਟ, ਦੋ ਮਿੰਟ।
ਨਹੀਂ ਨਹੀਂ, ਇਹ ਕੰਮ ਸਹੀ ਹੈ?
ਕੈਮਰਾ ਯਾਰ, ਦੋ ਮਿੰਟ ਬੰਦ।
ਯਾਰ, ਅੱਜ ਤੁਹਾਨੂੰ ਕੈਮਰੇ ਦੇ ਅਗਰ ਲੱਗ ਗਿਆ ਕਿ ਕੈਮਰਾ ਬੰਦ ਕਰ ਦੋ, ਲੇਕਿਨ ਜਿਹੜਾ ਕੰਮ ਤੁਸੀਂ ਕਰਨ ਦੇ ਉਹ ਸਹੀ ਹੈ? ਤੁਸੀਂ ਆਪਣੇ ਮੂੰਹੋਂ ਕਹਿ ਦਿਓ ਮੈਂ ਸਹੀ ਕਰਨ ਡਿਆ, ਮੈਂ ਚੱਲ ਜਾਂਦਾ। ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ। ਮਹਾਰਾਜ ਦੀ ਮਗਰ ਮਗਰ ਤੁਸੀਂ ਸਰੂਪ ਸਵਾ- ਸਜਾਇਆ ਵਾ, ਗੱਦੀ ਤੇ ਤੁਸੀਂ ਵਿੱਚ ਬੈਠੇ ਹੋ ਤੇ ਵੇਚਣ ਤੁਸੀਂ ਗੁਟਕੇ ਵਾਲੇ ਤੰਬਾਕੂ। ਨਾਮ ਜੀ ਵਰੁਣ ਸਰੀਨ ਆ।
ਹਾਂਜੀ ਵਰੁਣ ਜੀ, ਇੱਥੇ ਇੱਥੇ ਆਏ ਹੋ, ਕੀ ਇਹ?
ਮੈਂ ਆਪਾਂ ਖਲੋਤੇ ਆ ਜੀ ਦੁਰਗਿਆਣਾ ਤੀਰਥ ਦੇ ਅੰਦਰ, ਜਿਹੜਾ ਅ, ਦੁਰਗਿਆਣਾ ਕੰਪਲੈਕਸ ਬਣਿਆ ਉੱਥੇ ਆ। ਵੇਖੋ, ਆਂਢ ਗੁਆਂਢ ਤੁਸੀਂ ਵੇਖੋਗੇ ਨਾ, ਸਾਰੀਆਂ ਧਾਰਮਿਕ ਚੀਜ਼ਾਂ ਦੀਆਂ ਦੁਕਾਨਾਂ ਨੇ, ਮੂਰਤੀਆਂ, ਚੋਲੇ, ਸਭ ਕੁਝ ਵਿਕਦਾ। ਤੇ ਆ ਦੋ ਦੁਕਾਨਾਂ ਦੇ ਸਾਹਮਣੇ ਤੀਜੀ ਦੁਕਾਨ ਮੇਨ ਹੁੱਕਾ ਵਿਕਣ ਦਿਆ ਇੱਥੇ, ਜੋ ਕਿ ਆਸਥਾ ਨੂੰ ਖ- ਆਸਥਾ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹ ਤੰਬਾਕੂ ਵਾਲੇ ਫਲੇਵਰ ਵੇਚਣ ਦੇ ਨੇ। ਪੁਲਿਸ ਦਸ ਕਦਮਾਂ ਦੀ ਦੂਰੀ ਤੇ ਚੌਂਕੀ ਆ। ਪੁਲਿਸ ਰੈਸਟੋਰੈਂਟਾਂ 'ਚ, ਪੱਬਾਂ 'ਚ ਜਾ ਕੇ ਰੇਡ ਕਰਦੀ ਆ ਕਿ ਹੁੱਕੇ ਫੜੇ ਆਪਾਂ, ਹੁੱਕੇ ਫੜੇ, ਤੇ ਸ਼ਰੇਆਮ ਵਿਕਣ ਦੇ ਨੇ। ਇਹ ਮਤਲਬ ਕਿ ਸਾਡਾ ਧਰਮ ਆ ਜਾਂ ਸਾਡੀ ਆਸਥਾ ਵਾ, ਤਾਂ ਕਰਕੇ ਨਹੀਂ ਕੋਈ ਇਹਦੇ ਵਾਸਤੇ ਵੱਲ ਧਿਆਨ ਦੇ ਰਿਹਾ। ਮੈਂ ਦੁਰਗਿਆਣਾ ਕਮੇਟੀ ਬਹੁਤ ਸ਼ਲਾਘਾਯੋਗ ਕੰਮ ਕਰਦੀ ਆ ਤੇ ਗਾ ਪਿਛਲੇ ਲੰਬੇ ਸਮੇਂ ਤੋਂ ਕਰ ਰਹੀ ਹੈ, ਲੇਕਿਨ ਇਹ ਦੁਕਾਨਾਂ ਬਹੁਤ ਪੁਰਾਣੀਆਂ ਨੇ। ਤੇ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਬੇਨਤੀ ਕਰਾਂਗਾ, ਆਪਣੇ ਧਰਮ ਨੂੰ ਅਸੀਂ ਆਪ ਬਚਾਉਣਾ ਵਾ। ਇਹੋ ਜਿਹੇ ਆ ਜਿਹੜੀਆਂ ਦੁਕਾਨਾਂ ਹੈਗੀਆਂ, ਉਹਨਾਂ ਨੂੰ ਬੰਦ ਕਰਾਇਆ ਜਾਵੇ। ਇੱਥੇ ਧਾਰਮਿਕ ਸਥਾਨ ਅ, ਸਮਾਨ ਵਿਕੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਨਸ਼ਾ ਪ੍ਰਮੋਟ ਕਰਨ ਨੇ ਆਪਾਂ।
ਲੱਗਦਾ ਨਹੀਂ ਅ, ਜਿੱਥੇ ਦੁਕਾਨਾਂ ਹੈ ਉੱਥੇ ਸਮਾਨ ਵੀ ਮਿਲਦਾ ਰਾਧਾ ਕ੍ਰਿਸ਼ਨ ਜੀ ਦਾ ਹੁਣ ਅ, ਵੱਧ ਤੋਂ ਵੱਧ ਕੋਈ ਪੰਦਰਾਂ ਵੀਹ ਦਿਨ ਰਹਿ ਗਏ,
ਸਾਰੇ ਵੇਖੋ ਭਾਈ। ਨਰਾਤੇ ਸ਼ੁਰੂ ਹੋਏ ਨੇ। ਮੈਂ ਕਹਿੰਦਾ ਵੇਖੋ ਜੀ, ਆਲੇ ਦੁਆਲੇ ਸਾਰੇ ਕ੍ਰਿਸ਼ਨ ਮਹਾਰਾਜ ਦੇ ਚੋਲੇ ਨੇ, ਮੂਰਤੀਆਂ ਨੇ, ਕਿੱਡੀਆਂ ਸੋਹਣਾ ਸੋਹਣਾ ਸਾਰਾ ਧਾਰਮਿਕ ਸਮਾ- ਸਮਾਨ ਅੰਮ੍ਰਿਤਸਰ ਨੇ ਕਿਤੋਂ ਵੀ ਲੈਣਾ ਹੋਵੇ ਨਾ, ਦੁਰਗਿਆਣਾ ਇੱਥੇ ਕੰਪਲੈਕਸ ਚ ਆਉਂਦਾ। ਲੇਕਿਨ ਇੱਥੇ ਹੁੱਕੇ ਵਿਕਣੇ ਕਿਤੇ ਨਾ ਕਿਤੇ ਧਰਮ ਦੀ ਤੇ ਧੱਜੀਆਂ ਹੀ ਉਡਾਤੀਆਂ ਇਹਨਾਂ ਨੇ।
ਲੋਕੀ ਚੜਾਉਣ ਵਾਸਤੇ ਲੈਂਦੇ ਆ ਕਈ ਪੀਰਾਂ ਪੂਰਾਂ ਦੇ।
ਅੱਛਾ।
ਹਾਂਜੀ, ਇਸ ਕਰਕੇ। ਕੀ ਇਹ ਲਾਇਸੈਂਸ ਹੈਗਾ ਤੁਹਾਡੇ ਕੋਲ ਆਪਣਾ? ਤੁਸੀਂ ਹੁੱਕੇ ਵੇਚਦੇ ਜੇ ਜਾਂ ਅ, ਹੁੱਕੇ ਦਾ ਸਮਾਨ ਵੇਚਦੇ ਜੇ?
ਧਾਰਮਿਕ ਵੇਖੋ, ਸਾਰੇ ਬੰਨੇ ਦਾ ਸਮਾਨ ਲੱਗਾ, ਮੂਰਤੀਆਂ ਭਗਵਾਨਾਂ ਦੀਆਂ।
ਹਾਂਜੀ। ਇਹ ਕਿਹੜੀ ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਹੁੱਕੇ ਵੇਚਣ।
ਦੁਰਗਿਆਣਾ ਮੰਦਿਰ।
ਜੋ ਵੀ ਦੇਖਦੇ ਆ ਤੰਬਾਕੂ ਐਕਟ ਦਾ ਜੋ ਬਣਦੇ ਕਾਰਵਾਈ ਕਰਦੇ ਆ।
ਨਹੀਂ, ਇਹ ਕਿੱਥੇ ਕਿੱਥੇ ਕਰਕੇ ਹੈਗਾ? ਮਾੜਾ ਜਿਹਾ ਇੰਚਾਰਜ ਤੋਂ ਦੱਸ ਦਿਓ, ਮਾੜਾ ਜਿਹਾ ਹੈਗਾ ਕਿੱਥੇ ਕਰਕੇ ਹੈ?
ਸ਼੍ਰੀਮਾਨ ਜੀ, ਇੱਕ ਮਿੰਟ ਵੇਖ ਲੈਣ ਦਿਓ ਕੀ ਇਹਨਾਂ ਇਹਨਾਂ ਕੋਈ ਪਰਮਿਸ਼ਨ ਹਾਂਜੀ, ਹਾਂਜੀ।
ਸ਼੍ਰੀਮਾਨ ਜੀ, ਅ, ਆਪਣਾ ਸੀਤਲਾ ਮੰਦਿਰ ਦੇ ਅੰਦਰ ਵਿਕਣੇ ਚਾਹੀਦੇ ਜਾਂ ਨਹੀਂ ਵਿਕਣੇ ਚਾਹੀਦੇ?
ਨਹੀਂ ਵਿਕਣੇ ਚਾਹੀਦੇ, ਕਰਦਾ ਦਿੱਕਤ ਫਰਕ ਦਾ ਕੀ ਹੈਗਾ। ਆਓ ਭਾਈ ਸਾਹਿਬ, ਇੱਧਰ ਆਓ ਜੀ, ਬਾਹਰ ਆਓ।
ਲੱਗਦਾ ਨਹੀਂ ਕਿ ਦਸਾਂ ਦਿਨਾਂ ਬਾਅਦ ਨਰਾਤੇ ਆਉਣ ਵਾਲੇ ਆ।
ਆ ਗਏ, ਸ਼ੁਭਮ ਆ ਗਏ।